ਇੱਕ ਨੌਜਵਾਨ ਸਟੇਜ ਉੱਤੇ ਭੰਗੜਾ ਪਾ ਰਿਹਾ, ਭੰਗੜਾ ਪਾਉਂਦੇ ਦੇ ਪੱਗ ਢਿੱਲੀ ਹੋ ਜਾਂਦੀ ਹੈ ਤਾਂ ਪੱਗ ਨੂੰ ਸਾਈਡ ਤੇ ਰੱਖ ਕੇ ਭੰਗੜਾ ਪਾਉਣ ਲੱਗ ਜਾਂਦੇ, ਤਾਂ ਕੇਸ ਖੁੱਲ੍ਹੇ ਹੁੰਦੇ ਆ, ਤਾਂ ਜੱਜ ਵੀ ਉਹਨੂੰ ਸਨਮਾਨਿਤ ਕਰਦੇ ਆ, ਸਾਰੇ ਤਾੜੀਆਂ ਮਾਰਦੇ ਆ ਖੜ੍ਹ ਕੇ। ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਸਿੱਖ ਕੌਮ ਕਿਹੜੇ ਰਾਹ ਤੇ ਪਈ ਹੋਈ ਹੈ?
ਇਹ ਕੀ ਹੈ? ਪੱਗ ਦੀ ਤੋਹੀਨ ਹੈ, ਪੱਗ ਦੀ ਬੇਅਦਬੀ ਹੈ, ਸ਼ਰੇਆਮ ਕੇਸਾਂ ਦੀ ਬੇਅਦਬੀ ਹੈ। ਕਿੱਥੇ ਤਾਂ ਉਹਨਾਂ ਨੂੰ ਸਮਝਾਉਣਾ ਚਾਹੀਦਾ ਸੀ, ਉਹਨਾਂ ਅਧਿਆਪਕਾਂ ਨੂੰ ਵੀ, ਟੀਚਰਾਂ ਨੂੰ, ਤੁਸੀਂ ਪੱਗ ਦੀ ਬੇਅਦਬੀ ਕੀਤੀ ਹੈ, ਕੇਸਾਂ ਦੀ ਬੇਅਦਬੀ ਕੀਤੀ ਹੈ। ਉਹਨਾਂ ਨੂੰ ਸਮਝਾਉਣ ਦੀ ਬਜਾਏ ਸਗੋਂ ਜੇਤੂ ਕਰਾਰ ਦਿੱਤਾ ਗਿਆ। ਉਹ ਮੈਂ ਉਹਨਾਂ ਮੂਰਖਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ ਵੀ ਜਿਹੜੀ ਪੱਗ ਦੇ ਪਿੱਛੇ ਇੰਨੀਆਂ ਵੱਡੀਆਂ ਸ਼ਹਾਦਤਾਂ ਹੋ ਗਈਆਂ, ਇੰਨੀਆਂ ਵੱਡੀਆਂ ਕੁਰਬਾਨੀਆਂ ਹੋ ਗਈਆਂ, ਬੰਦ-ਬੰਦ ਕੱਟੇ ਗਏ, ਖੋਪੜੀਆਂ ਲੱਥ ਗਈਆਂ, ਚਰਖੜੀਆਂ ਤੇ ਚੜ੍ਹ ਗਏ ਸਾਡੇ ਸਿੰਘ। ਮੈਦਾਨੇ ਜੰਗ ਦੇ ਵਿੱਚ ਜਦੋਂ ਸਿੰਘ ਯੁੱਧ ਲੜਦੇ ਹੁੰਦੇ ਸੀ, ਉਦੋਂ ਵੀ ਜੇਕਰ ਕਿਤੇ ਉਹਨਾਂ ਦੀ ਦਸਤਾਰ ਭੁੰਜੇ ਡਿੱਗ ਜਾਂਦੀ ਸੀ ਨਾ, ਪਹਿਲਾਂ ਆਪਣੀ ਦਸਤਾਰ ਸਿਰ ਤੇ ਟਿਕਾਉਂਦੇ ਹੁੰਦੇ ਸੀ ਵੀ ਸਾਡੀ ਦਸਤਾਰ ਦੀ, ਸਾਡੇ ਕੇਸਾਂ ਦੀ ਬੇਅਦਬੀ ਨਾ ਹੋਵੇ। ਉਹਨਾਂ ਨੇ ਭੰਗੜੇ ਨੂੰ ਅਹਿਮੀਅਤ ਦਿੱਤੀ ਹੈ, ਕੇਸਾਂ ਨੂੰ ਅਹਿਮੀਅਤ ਨਹੀਂ ਦਿੱਤੀ। ਇਹ ਬੜਾ ਸੋਚਣ ਦਾ ਵਿਸ਼ਾ ਤੇ ਖਾਸ ਕਰਕੇ ਮੈਂ ਪੰਥਕ ਜਥੇਬੰਦੀਆਂ ਨੂੰ ਇਹ ਬੇਨਤੀ ਕਰਦਾ ਵੀ ਇਹ ਤੇ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ ਵੀ ਜੋ ਕੁਝ ਇਹ ਕੇਸਾਂ ਦੀ ਬੇਅਦਬੀ ਹੋਈ ਹੈ, ਪੱਗ ਦੀ ਬੇਅਦਬੀ ਹੋਈ ਹੈ, ਇਹ ਬਹੁਤ ਵੱਡੀ ਤੋਹੀਨ ਆ ਤੇ ਬੇਇੱਜ਼ਤੀ ਹੋਈ ਹੈ ਪੱਗ ਦੀ। ਜਿਹੜੀ ਮਹਾਰਾਜ ਦੀ ਬਾਣੀ ਜਾਂ ਸਿੱਖੀ ਸਿਧਾਂਤ ਇਹ ਗੱਲ ਕਹਿੰਦਾ ਵੀ ਸਾਬਤ ਸੂਰਤ ਦਸਤਾਰ ਸਿਰਾ, ਵੀ ਅਸੀਂ ਸਾਬਤ ਸੂਰਤ ਰਹਿਣਾ ਵਾ, ਸਾਡੇ ਉੱਪਰ ਦਸਤਾਰਾਂ ਸੋਭਦੀਆਂ ਨੇ। ਜਿਹੜਾ ਸਿਧਾਂਤ ਹੈ ਉਹਦੇ ਬਿਲਕੁਲ ਉੱਥੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਉਲਟ ਹੋ ਰਿਹਾ। ਤੇ ਕਿਹੜੇ ਕਿਹੜੇ ਆਧਾਰ ਤੇ ਉਹਨਾਂ ਨੂੰ ਤੁਸੀਂ ਜੇਤੂ ਕਰਾਰ ਦਿੱਤਾ? ਜਾਂ ਉਹ ਨੌਜਵਾਨ ਜਿਹੜੇ ਜਿੱਤੇ ਆ ਪੱਗਾਂ ਲਾਹ ਕੇ ਵੀ ਆਪਣੇ ਕੇਸਾਂ ਦੀ ਬੇਅਦਬੀ ਕਰਾ ਕੇ, ਉਹ ਪੁੱਛਣਾ ਚਾਹੀਦਾ ਉਹਨਾਂ ਨੂੰ ਵੀ ਜਿਹੜੇ ਜੱਜ ਆ ਵੀ ਇੱਕ ਭੇਡ ਛੱਪੜ 'ਚ ਵੜ ਜੇ, ਦੂਜੀਆਂ ਆਪੇ ਵੜ ਜਾਂਦੀਆਂ, ਦੂਜੀਆਂ ਨੂੰ ਧੱਕਣ ਦੀ ਲੋੜ ਨਹੀਂ ਪੈਂਦੀ। ਤੇ ਉੱਥੇ ਭੇਡ ਚਾਲ ਹੋਈ ਆ ਵੀ ਵੇਖੋ ਵੇਖ, ਇੱਕ ਨੇ ਤਾੜੀਆਂ ਮਾਰੀਆਂ, ਦੂਜੇ ਨੇ, ਤੀਜੇ ਨੇ, ਬਸ ਉਹਨਾਂ ਨੂੰ ਵੀ ਕਰਤਾ ਵੀ ਹਾਂ ਤੁਸੀਂ ਬੜਾ ਵਧੀਆ ਕੰਮ ਕਰਨ ਦੇ ਜੋ, ਤੇ ਉਹਨਾਂ ਨੇ ਪੰਪ ਛਕ ਲਿਆ, ਉਹ ਆਪਣਾ ਦਸਤਾਰ ਲਾਹ ਕੇ ਤੇ ਉਹ ਨੱਚੀ ਗਿਆ। ਜਿਹੜੇ ਹਿਸਾਬ ਨਾਲ ਚਮਕੀਲਾ ਚਮਕੀਲਾ ਇੰਟਰਨੈਟ ਤੇ ਕਰਾਈ ਪਈ ਹੈ ਦਿਲਜੀਤ ਦੋਸਾਂਝ ਨੇ, ਉਸ ਹਿਸਾਬ ਦੇ ਨਾਲ ਤੇ ਚਮਕੀਲਾ ਹੀ ਹੀਰੋ, ਹੋਰ ਉਹ 'ਚ ਦੀਪ ਹੇਰਾਂ ਨੂੰ ਤੇ ਹੀਰੋ ਉਹਨਾਂ ਨੇ ਬਣਾਉਣਾ ਨਹੀਂ ਹੈ, ਉਹਨਾਂ ਦੀ ਤੇ ਕਿਰਦਾਰ ਕੁਸ਼ੀ ਕਰਨਗੇ, ਇੰਨਾ ਸਾਨੂੰ ਪਤਾ।
Auzar Tv ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ।
ਮੁੱਦੇ ਦੋ ਬੜੇ ਗੰਭੀਰ ਨੇ, ਇਨੀ ਦਿਨੀ ਬੜੇ ਚਰਚਾ ਦੇ ਵਿੱਚ ਨੇ। ਪਹਿਲਾ ਮੁੱਦਾ ਹੈ ਚਮਕੀਲੇ ਦਾ, ਬੜਾ ਨਾਮੀ ਕਲਾਕਾਰ ਸੀਗਾ ਤੇ ਹੁਣ ਫਿਰ ਤੋਂ ਉਹਨਾਂ ਦੇ ਉੱਤੇ ਇੱਕ ਫਿਲਮ ਆ ਰਹੀ ਹੈ, ਪਰ ਵਿਚਲੀਆਂ ਗੱਲਾਂ ਬੜੀਆਂ ਨੇ। ਇੱਕ ਜਿਹੜਾ ਅੱਜ ਦਾ ਮੁੱਦਾ, ਇੱਕ ਯੂਨੀਵਰਸਿਟੀ ਦੇ ਵਿੱਚ ਇੱਕ ਸਿੱਖ ਨੌਜਵਾਨ, ਸਰਦਾਰ ਨੌਜਵਾਨ ਭੰਗੜੇ ਦੇ ਵਿੱਚ ਪਰਫਾਰਮ ਕਰਨ ਕਰ ਰਿਹਾ ਹੁੰਦਾ ਤਾਂ ਉਸ ਦੀ ਪੱਗ ਢਿੱਲੀ ਹੋ ਜਾਂਦੀ ਹੈ, ਤਾਂ ਉਹ ਪੱਗ ਨੂੰ ਲਾਹ ਕੇ ਸਾਈਡ ਤੇ ਰੱਖ ਦਿੰਦਾ, ਤਾਂ ਉਸ ਤੋਂ ਬਾਅਦ ਉਸ ਨੂੰ ਸਨਮਾਨਿਤ ਕੀਤਾ ਜਾਂਦਾ। ਜਿਹੜੇ ਜੱਜ ਹੁੰਦੇ ਨੇ ਉਹ ਵੀ ਸਰਦਾਰ ਨੇ। ਕਿਸ ਤਰੀਕੇ ਦੇ ਨਾਲ ਪੱਗ ਦੀ, ਕੇਸਾਂ ਦੀ ਬੇਅਦਬੀ ਕੀਤੀ ਗਈ ਹੈ, ਇਹ ਚੀਜ਼ਾਂ ਦੇ ਉੱਤੇ ਗੱਲਬਾਤ ਕਰਾਂਗੇ, ਕਿਉਂਕਿ ਕਿਸ ਤਰੀਕੇ ਦੇ ਨਾਲ ਸਾਡੇ ਸਿੰਘ ਸ਼ਹੀਦਾਂ ਨੇ, ਗੁਰੂ ਸਾਹਿਬਾਨਾਂ ਨੇ ਇਹ ਚੀਜ਼ਾਂ ਦਿੱਤੀਆਂ ਨੇ, ਪਰ ਕਿਤੇ ਨਾ ਕਿਤੇ ਉਹਨਾਂ ਦੀ ਬੇਅਦਬੀ ਕਰਦੇ ਨਜ਼ਰ ਆ ਰਹੇ ਨੇ ਸਟੇਜਾਂ ਦੇ ਉੱਤੋਂ। ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਚਮਕੌਰ ਸਿੰਘ ਨੇ। ਇਹ ਅਕਸਰ ਪੰਥਕ ਮੁੱਦਿਆਂ ਦੇ ਉੱਤੇ ਗੱਲ ਰੱਖਦੇ ਰਹਿੰਦੇ ਨੇ, ਕਥਾ ਵਿਚਾਰਾਂ ਕਰਦੇ ਰਹਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਕਿਵੇਂ ਦੇਖਦੇ ਹੋ ਪਹਿਲਾਂ ਤਾਂ ਜੋ ਅੱਜ ਦੀ ਇੱਕ ਬੜੀ ਵੀਡੀਓ ਤਸਵੀਰ ਵਾਇਰਲ ਹੋ ਰਹੀ ਹੈ, ਇੱਕ ਨੌਜਵਾਨ ਸਟੇਜ ਉੱਤੇ ਭੰਗੜਾ ਪਾ ਰਿਹਾ, ਭੰਗੜਾ ਪਾਉਂਦੇ ਦੇ ਪੱਗ ਢਿੱਲੀ ਹੋ ਜਾਂਦੀ ਹੈ, ਤਾਂ ਪੱਗ ਨੂੰ ਸਾਈਡ ਤੇ ਰੱਖ ਕੇ ਭੰਗੜਾ ਪਾਉਣ ਲੱਗ ਜਾਂਦੇ ਤਾਂ ਕੇਸ ਖੁੱਲ੍ਹੇ ਹੁੰਦੇ ਆ, ਤਾਂ ਜੱਜ ਵੀ ਉਹਨੂੰ ਸਨਮਾਨਿਤ ਕਰਦੇ ਆ, ਸਾਰੇ ਤਾੜੀਆਂ ਮਾਰਦੇ ਆ ਖੜ੍ਹ ਕੇ। ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ, ਸਿੱਖ ਕੌਮ ਕਿਹੜੇ ਰਾਹ ਤੇ ਪਈ ਹੋਈ ਹੈ?
ਦੇਖੋ ਜੀ, ਪੱਗ ਦਾ ਮਾਣ ਸਤਿਕਾਰ ਜਿੰਨਾ ਸੀ ਵੀ ਪੱਗ ਦੀ ਇੱਕ ਅਹਿਮੀਅਤ ਆਪਣੇ ਆਪ ਦੇ ਵਿੱਚ ਬੜੀ ਵੱਡੀਆਂ, ਪੱਗ ਦੇ ਪਿੱਛੇ ਕਿੰਨੀਆਂ ਕੁਰਬਾਨੀਆਂ ਹੋਈਆਂ। ਅਠਾਰ੍ਹਵੀਂ ਸਦੀ ਦੇ ਸਿੱਖਾਂ ਦਾ ਇਤਿਹਾਸ ਦੇਖ ਲਓ, ਪੱਗ ਦੇ ਪਿੱਛੇ, ਕੇਸਾਂ ਦੇ ਪਿੱਛੇ ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤ ਹੁੰਦੀ, ਖੋਪੜੀ ਲੱਥ ਜਾਂਦੀ ਆ ਉਹ, ਪਰ ਉਹ ਆਪਣੇ ਕੇਸ ਕਤਲ ਨਹੀਂ ਕਰਵਾਉਂਦੇ, ਕੇਸਾਂ ਦੀ ਬੇਅਦਬੀ ਨਹੀਂ ਕਰਵਾਉਂਦੇ। ਹੁਣ ਇਹਦੇ ਵਿੱਚ ਕੀ ਹੁੰਦਾ ਜੋ ਉਸ ਵੀਡੀਓ ਦੇ ਅੰਦਰ ਨਜ਼ਰ ਆ ਰਿਹਾ, ਇੱਕ ਨੌਜਵਾਨ ਆ, ਉਹਦੀ ਪੱਗ ਢਿੱਲੀ ਹੋ ਜਾਂਦੀ ਹੈ, ਪੱਗ ਢਿੱਲੀ ਹੋਣ ਤੋਂ ਬਾਅਦ ਉਹ ਨੌਜਵਾਨ ਪੱਗ ਲਾਹੁੰਦਾ ਤੇ ਅਗਲੇ ਪਾਸੇ ਸਟੇਜ ਤੇ ਰੱਖ ਦਿੰਦਾ ਤੇ ਆਪਣਾ ਜਿਹੜਾ ਭੰਗੜਾ ਉਹ ਜਾਰੀ ਰੱਖਦਾ, ਭੰਗੜਾ ਉਸੇ ਤਰ੍ਹਾਂ ਪਾਉਂਦਾ।
ਜੀ,
ਜਿਹੜੀ ਪਬਲਿਕ ਅਗਾੜੀ, ਜਿਹੜੇ ਸਟੂਡੈਂਟ ਆ ਜਾਂ ਜੋ ਵੀ ਆ, ਉਹਨਾਂ ਦੇ ਟੀਚਰ, ਅਧਿਆਪਕ ਜਿਹੜੇ ਸੁਣ ਰਹੇ ਅੱਗੇ, ਪੱਗਾਂ ਦਾ ਕੰਪੀਟੀਸ਼ਨ ਹੋ ਰਿਹਾ ਸੀ, ਜਿਹੜੇ ਅੱਗੇ ਬੈਠੇ ਸਰੋਤੇ ਸੁਣ ਰਹੇ ਆ ਜਾਂ ਉਹ ਭੰਗੜਾ ਦੇਖ ਰਹੇ ਆ, ਉਹ ਸਾਰੇ ਉੱਚੀ ਉੱਚੀ ਹੱਸਦੇ ਆ, ਤਾੜੀਆਂ ਮਾਰਦੇ ਆ ਤੇ ਖੁਸ਼ ਹੁੰਦੇ ਆ ਵੀ ਇਹ ਬਹੁਤ ਵਧੀਆ ਕੰਮ ਹੋ ਗਿਆ, ਵੀ ਜੁੰਡੇ ਖਿਲਾਰ ਕੇ, ਵਾਲ ਕੇਸ ਖਿਲਾਰ ਕੇ ਨੱਚਣਾ ਬੜਾ ਵਧੀਆ ਹੋ ਗਿਆ, ਵੀ ਇਹ ਕੋਈ ਤੋਹੀਨ ਨਹੀਂ ਹੈ ਕੇਸਾਂ ਦੀ ਜਾਂ ਪੱਗ ਲੱਥਣ ਦੀ। ਤੇ ਫਿਰ ਇੰਨਾ ਹੀ ਨਹੀਂ, ਜਿੱਥੇ ਉਹ ਤਾੜੀਆਂ ਮਾਰ ਕੇ ਹੱਸੇ ਤੇ ਜਿਹੜੇ ਸਾਹਮਣੇ ਜੱਜ ਬੈਠੇ ਸੀ, ਉਹਨਾਂ ਜੱਜਾਂ ਦਾ ਨਾਮ ਦੱਸਿਆ ਜਾ ਰਿਹਾ, ਦੱਸਣ ਮੁਤਾਬਕ ਇੱਕ ਦਾ ਨਾਮ ਅਮਰਿੰਦਰ ਸਿੰਘ ਹੈ ਤੇ ਇੱਕ ਦਾ ਨਾਮ ਜੁਝਾਰ ਸਿੰਘ ਹੈ। ਉਹਨਾਂ ਜੱਜਾਂ ਨੇ ਕੀ ਕੀਤਾ ਵੀ ਉਹ ਟੀਮ ਫਸਟ ਆ ਗਈ, ਉਹਨਾਂ ਨੂੰ ਵੀ ਅਵਾਰਡ ਦਿੱਤਾ ਗਿਆ, ਉਹਨਾਂ ਨੂੰ ਸਨਮਾਨ ਕੀਤਾ ਗਿਆ ਵੀ ਹਾਂ ਤੁਸੀਂ ਪੱਗ ਲਾਹ ਕੇ ਨੱਚੇ ਸੀ, ਕੇਸ ਖਿਲਾਰ ਕੇ ਨੱਚੇ ਸੀ, ਅਸੀਂ ਤੁਹਾਨੂੰ ਜੇਤੂ ਕਰਾਰ ਦਿੰਦੇ ਹਾਂ, ਤੁਸੀਂ ਬਹੁਤ ਸੋਹਣਾ ਭੰਗੜੇ ਦੇ ਵਿੱਚ ਪਾਰਟੀਸਪੇਟ ਕੀਤਾ। ਵੀ ਇਹ ਕੀ ਹੈ? ਪੱਗ ਦੀ ਤੋਹੀਨ ਹੈ, ਪੱਗ ਦੀ ਬੇਅਦਬੀ ਹੈ, ਸ਼ਰੇਆਮ ਕੇਸਾਂ ਦੀ ਬੇਅਦਬੀ ਹੈ। ਕਿੱਥੇ ਤਾਂ ਉਹਨਾਂ ਨੂੰ ਸਮਝਾਉਣਾ ਚਾਹੀਦਾ ਸੀ, ਉਹਨਾਂ ਅਧਿਆਪਕਾਂ ਨੂੰ ਵੀ, ਟੀਚਰਾਂ ਨੂੰ, ਤੁਸੀਂ ਪੱਗ ਦੀ ਬੇਅਦਬੀ ਕੀਤੀ ਹੈ, ਕੇਸਾਂ ਦੀ ਬੇਅਦਬੀ ਕੀਤੀ ਹੈ। ਉਹਨਾਂ ਨੂੰ ਸਮਝਾਉਣ ਦੀ ਬਜਾਏ ਸਗੋਂ ਜੇਤੂ ਕਰਾਰ ਦਿੱਤਾ ਗਿਆ।
ਉਹਨਾਂ ਨੂੰ ਉਹ ਅਵਾਰਡ ਦਿੱਤਾ ਗਿਆ, ਉਹਨਾਂ ਨੂੰ ਫਸਟ ਪੋਜੀਸ਼ਨ ਦਿੱਤੀ ਗਈ ਵੀ ਤੁਸੀਂ ਬਹੁਤ ਵਧੀਆ ਕੰਮ ਕੀਤਾ। ਉਹ ਮੈਂ ਉਹਨਾਂ ਮੂਰਖਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ ਵੀ ਜਿਹੜੀ ਪੱਗ ਦੇ ਪਿੱਛੇ ਇੰਨੀਆਂ ਵੱਡੀਆਂ ਸ਼ਹਾਦਤਾਂ ਹੋ ਗਈਆਂ, ਇੰਨੀਆਂ ਵੱਡੀਆਂ ਕੁਰਬਾਨੀਆਂ ਹੋ ਗਈਆਂ, ਬੰਦ-ਬੰਦ ਕੱਟੇ ਗਏ, ਖੋਪੜੀਆਂ ਲੱਥ ਗਈਆਂ, ਚਰਖੜੀਆਂ ਤੇ ਚੜ੍ਹ ਗਏ ਸਾਡੇ ਸਿੰਘ। ਮੈਦਾਨੇ ਜੰਗ ਦੇ ਵਿੱਚ ਜਦੋਂ ਸਿੰਘ ਯੁੱਧ ਲੜਦੇ ਹੁੰਦੇ ਸੀ, ਉਦੋਂ ਵੀ ਜੇਕਰ ਕਿਤੇ ਉਹਨਾਂ ਦੀ ਦਸਤਾਰ ਭੁੰਜੇ ਡਿੱਗ ਜਾਂਦੀ ਸੀ ਨਾ, ਪਹਿਲਾਂ ਆਪਣੀ ਦਸਤਾਰ ਸਿਰ ਤੇ ਟਿਕਾਉਂਦੇ ਹੁੰਦੇ ਸੀ ਵੀ ਸਾਡੀ ਦਸਤਾਰ ਦੀ, ਸਾਡੇ ਕੇਸਾਂ ਦੀ ਬੇਅਦਬੀ ਨਾ ਹੋਵੇ।
ਬਿਲਕੁਲ।
ਤੇ ਉੱਥੇ ਤਾਂ ਕੋਈ ਮੈਦਾਨੇ ਜੰਗ ਨਹੀਂ ਸੀ ਲੱਗਾ ਹੋਇਆ, ਉੱਥੇ ਤਾਂ ਕੇਵਲ ਇੱਕ ਭੰਗੜੇ ਦਾ ਕੰਪੀਟੀਸ਼ਨ ਸੀ।
ਹੂੰ
ਉਹਨਾਂ ਨੇ ਭੰਗੜੇ ਨੂੰ ਅਹਿਮੀਅਤ ਦਿੱਤੀ ਆ, ਪੱਗ ਨੂੰ ਅਹਿਮੀਅਤ ਨਹੀਂ ਦਿੱਤੀ।
ਹੂੰ ਪੱਗ ਨੂੰ ਨਹੀਂ।
ਉਹਨਾਂ ਨੇ ਭੰਗੜੇ ਨੂੰ ਅਹਿਮੀਅਤ ਦਿੱਤੀ ਆ, ਕੇਸਾਂ ਨੂੰ ਅਹਿਮੀਅਤ ਨਹੀਂ ਦਿੱਤੀ। ਇਹ ਬੜਾ ਸੋਚਣ ਦਾ ਵਿਸ਼ਾ, ਤੇ ਖਾਸ ਕਰਕੇ ਮੈਂ ਪੰਥਕ ਜਥੇਬੰਦੀਆਂ ਨੂੰ ਇਹ ਬੇਨਤੀ ਕਰਦਾ ਵੀ ਇਹ ਤੇ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ ਵੀ ਜੋ ਕੁਝ ਇਹ ਕੇਸਾਂ ਦੀ ਬੇਅਦਬੀ ਹੋਈ ਹੈ, ਪੱਗ ਦੀ ਬੇਅਦਬੀ ਹੋਈ ਹੈ, ਇਹ ਬਹੁਤ ਵੱਡੀ ਤੋਹੀਨ ਆ ਤੇ ਬੇਇੱਜ਼ਤੀ ਹੋਈ ਹੈ ਪੱਗ ਦੀ।
ਇਸ ਦੇ ਵਿੱਚ ਇਹ ਵੀ ਹੈ, ਜਿਹੜੇ ਜੱਜ ਸਾਹਿਬਾਨ ਨੇ ਬੜੇ ਪਾਕ ਪਵਿੱਤਰ ਨਾਮ ਨੇ ਉਹਨਾਂ ਦੇ, ਜਿਸ ਤਰੀਕੇ ਨਾਲ ਜੁਝਾਰ ਸਿੰਘ ਬੜਾ ਵੱਡਾ ਇਤਿਹਾਸ ਹੁੰਦਾ ਹੈ, ਛੋਟੇ ਸਾਹਿਬਜ਼ਾਦਿਆਂ ਦਾ ਜ਼ਿਕਰ ਹੋ ਜਾਂਦਾ, ਉਹਨਾਂ ਦਾ ਨਾਮ ਉਹਨਾਂ ਨੇ ਆਪਣਾ ਨਾਮ ਰੱਖਿਆ ਹੋਇਆ, ਪਰਿਵਾਰ ਦੇ ਵੱਲੋਂ ਮਿਲਿਆ ਨਾ। ਉਹਨਾਂ ਨੇ ਇਹ ਚੀਜ਼ ਸੋਚੀ ਨਹੀਂ ਕਿ ਮੇਰੇ ਨਾਮ ਪਿੱਛੇ ਸਿੰਘ ਹੈ, ਦਸਤਾਰ ਮੇਰੇ ਸਿਰ ਤੇ ਵੀ ਹੈ ਤਾਂ ਦਸਤਾਰ ਲਾਹ ਕੇ ਪੈਰਾਂ 'ਚ ਰੱਖ ਰਿਹਾ, ਮੈਂ ਉਹਨਾਂ ਨੂੰ ਇੱਥੇ ਕਹਾਂ ਕਿ ਤੁਸੀਂ ਬੰਦ ਕਰੋ, ਇਹ ਕੀ ਕਰ ਰਹੇ ਹੋ? ਉਹਨਾਂ ਦਾ ਬਿਲਕੁਲ ਨਹੀਂ ਇਹ ਹੱਕ ਬਣਿਆ ਕਿ ਇਸ ਤਰੀਕੇ ਨਾਲ ਬੇਅਦਬੀ ਕਰਾਈ ਉਹਨਾਂ ਨੇ।
ਨਹੀਂ, ਜਿਹੜਾ ਬੰਦਾ ਆਪ ਹੀ ਨਚਾਰ ਆ, ਨਾਮ ਉਹਨਾਂ ਦਾ ਬੜਾ ਖੂਬਸੂਰਤ ਆ, ਸਤਿਗੁਰੂ ਜੀ ਦੇ ਫਰਜ਼ੰਦਾਂ ਦੇ ਨਾਮ ਦੇ ਵਿੱਚੋਂ ਉਹਨਾਂ ਦਾ ਇੱਕ ਨਾਮ ਆ ਜੁਝਾਰ ਸਿੰਘ, ਬਹੁਤ ਵਧੀਆ ਨਾਮ ਆ, ਪਰ ਉਹਨਾਂ ਨੂੰ ਉਹ ਨਾਮ ਦੇ ਪਿੱਛੇ ਲੱਗੇ ਸਿੰਘ ਦੀ ਅਹਿਮੀਅਤ ਦਾ ਨਹੀਂ ਪਤਾ, ਇੱਕ ਸਿੱਖ ਹੋ ਕੇ ਕੇਸਾਂ ਦੀ ਅਹਿਮੀਅਤ ਦਾ ਨਹੀਂ ਪਤਾ, ਇੱਕ ਸਿੱਖ ਹੋ ਕੇ ਪੱਗ ਦੀ ਅਹਿਮੀਅਤ ਦਾ ਨਹੀਂ ਪਤਾ।
ਹੂੰ ਜੀ ਹੂੰ ਹੂੰ
ਵੀ ਜਿੱਥੇ ਤਾਂ ਉਹਨਾਂ ਨੂੰ ਫੇਲ ਕਰਨਾ ਚਾਹੀਦਾ ਸੀ, ਉੱਥੇ ਭੰਗੜਾ ਰੋਕ ਕੇ ਦੋ ਚਾਰ ਮਿੰਟ ਵੱਧ ਲੱਗ ਜਾਂਦੇ। ਪਹਿਲਾਂ ਉਹਨਾਂ ਨੂੰ ਸਮਝਾਉਣਾ ਚਾਹੀਦਾ ਸੀ ਜਿਹੜੇ ਨੌਜਵਾਨ ਦੀ ਪੱਗ ਲੱਥੀ ਆ ਵੀ ਤੂੰ ਭਾਈ ਆਪਣੇ ਸਿਰ ਤੇ ਪੱਗ ਟਿਕਾ ਤੇ ਅਗਲੀ ਜਿਹੜੀ ਕਾਰਵਾਈ ਆ ਜਾਂ ਜੋ ਕੰਪੀਟੀਸ਼ਨ ਚੱਲ ਰਿਹਾ ਉਹਨੂੰ ਫਿਰ ਸ਼ੁਰੂ ਕਰਾਂਗੇ। ਇਹ ਇਹ ਤਾਂ ਉਹਨਾਂ ਨੂੰ ਜਿਹੜੇ ਜੱਜ ਬੈਠੇ ਸੀ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੀਦੀ ਸੀ, ਪਰ ਉਹਨਾਂ ਨੇ ਉੱਥੇ ਤਾੜੀਆਂ ਮਾਰ ਕੇ ਮਤਲਬ ਉਹਨਾਂ ਨੂੰ ਹੋਰ ਐਪਰੀਸ਼ੀਏਟ ਕੀਤਾ।
ਕਿਤੇ ਇਹ ਤਾਂ ਨਹੀਂ ਹੋ ਜਾਏਗਾ ਜਿਵੇਂ ਬੀਤੇ ਦਿਨਾਂ ਦੇ ਵਿੱਚ ਇੱਕ ਡਾਂਸਰ ਦਾ ਬੜਾ ਵੀਡੀਓ ਵਾਇਰਲ ਹੋਇਆ, ਕਿਤੇ ਇਹ ਕਹਿ ਦੇਣਾ ਅਸੀਂ ਤਾਂ ਆਰਟਿਸਟ ਹਾਂ, ਅਸੀਂ ਤਾਂ ਪਰਫਾਰਮ ਕਰ ਰਹੇ ਸੀਗੇ, ਸਾਡਾ ਤਾਂ ਕੰਮ ਹੈ, ਅਸੀਂ ਤਾਂ ਕਰ ਸਕਦੇ ਹਾਂ ਇਸ ਤਰੀਕੇ ਨਾਲ, ਫਿਰ ਇਹ ਗੱਲਾਂ ਹੋਣ ਲੱਗ ਜਾਣਗੀਆਂ।
ਨਹੀਂ
ਕੀ ਲੱਗਦਾ ਕਿ ਸਮਾਜ ਉਹਨਾਂ ਨੂੰ ਇਸ ਤਰੀਕੇ ਦੇ ਸਰਟੀਫਿਕੇਟ?
ਨਹੀਂ ਪਰਫਾਰਮ ਇਦਾਂ ਦਾ ਕਦੀ ਪਰਫਾਰਮ ਨਹੀਂ ਵੇਖਿਆ। ਚਲੋ ਹੁੰਦਾ ਹੋਊਗਾ ਵੀ ਜੇ ਕੋਈ ਭੰਗੜਾ ਪਾ ਰਿਹਾ ਉਹਦੀ ਪੱਗ ਢਿੱਲੀ ਹੋ ਸਕਦੀ ਆ, ਲੱਥ ਸਕਦੀ ਆ, ਪਰ ਉਹ ਪਹਿਲਾਂ ਰੱਖੇ ਨਾ ਵੀ ਪਹਿਲਾਂ ਮੁੱਖ ਕੀ ਆ, ਪਹਿਲਾਂ ਮੇਰੇ ਕੇਸ, ਮੈਂ ਉਹਨਾਂ ਕੇਸਾਂ ਦੀ ਅਹਿਮੀਅਤ ਨੂੰ ਸਮਝਣਾ, ਪੱਗ ਦੀ ਅਹਿਮੀਅਤ ਨੂੰ ਸਮਝਾਂ ਵੀ ਇਹ ਇਹ ਬਹੁਤ ਗਲਤ ਹੋਇਆ, ਨਿੰਦਣਯੋਗ ਘਟਨਾ ਵਾ ਤੇ ਇਹ 'ਤੇ ਵਿਚਾਰ ਜ਼ਰੂਰ ਕਰਨੀ ਬਣਦੀ ਆ ਵੀ ਇਹ ਜੋ ਕੁਝ ਹੋਇਆ ਨਾ ਵੀ ਇਹ ਸਾਡੀਆਂ ਜਥੇਬੰਦੀਆਂ ਨੂੰ ਇਹ 'ਤੇ ਵਿਚਾਰ ਕਰਨੀ ਜ਼ਰੂਰੀ।
ਹੂੰ ਇਸ ਦੇ ਵਿੱਚ ਸਟੈਂਡ ਕੀ ਲੈਣਾ ਚਾਹੀਦਾ? ਅਗਰ ਜਿਵੇਂ ਤੁਸੀਂ ਪੰਥਕ ਲੋਕਾਂ ਦੀ ਗੱਲ ਕਰ ਰਹੇ ਹੋ, ਬੁੱਧੀਜੀਵੀਆਂ ਦੀ ਗੱਲ ਕਰ ਰਹੇ ਹੋ ਕਿ ਇਸ ਦੇ ਉੱਤੇ ਸਟੈਂਡ ਲੈਣ, ਸਪਸ਼ਟ ਕਰਨ। ਸਟੈਂਡ ਲਏਗਾ ਕੌਣ? ਐਸਜੀਪੀਸੀ ਲਏਗੀ ਜਾਂ ਫਿਰ ਉਸ ਦੇ ਵਿੱਚ ਉਹਨਾਂ ਨੂੰ ਇਹ ਮੁਆਫ ਕਰ ਦਿੱਤਾ ਜਾਏਗਾ ਕਿ ਚਲੋ ਕੋਈ ਨਾ, ਇਹਨਾਂ ਤੋਂ ਗਲਤੀ ਹੋ ਗਈ, ਮੁਆਫ ਕਰ ਦਈਏ ਕਿਉਂਕਿ ਅਣਜਾਣੇ ਦੇ ਵਿੱਚ ਹੋ ਗਈ ਹੋਣੀ ਹੈ। ਫਿਰ ਇਹ ਕੀ ਸਟੈਂਡ ਸਪਸ਼ਟ ਹੋਏਗਾ? ਇਕੱਲੀ ਮੁਆਫੀ ਹੋਏਗੀ ਜਾਂ ਫਿਰ ਹੋਰ ਕੋਈ ਗੱਲ ਹੋਏਗੀ?
ਨਹੀਂ, ਜਾਣੇ ਅਣਜਾਣੇ ਦੇ ਵਿੱਚ ਤਾਂ ਇਹ ਇਹੋ ਜਿਹੀ ਘਟਨਾ ਵਾਪਰਦੀ ਨਹੀਂ ਆ। ਤੁਸੀਂ ਦੇਖੋ, ਇੱਕ ਪਾਸੇ ਮੇਰੇ ਹਿਸਾਬ ਦੇ ਨਾਲ ਉੱਥੇ ਚਾਰ ਪੰਜ ਸੌ ਬੰਦਾ ਉਹਨਾਂ ਨੂੰ ਵੇਖ ਵੀ ਰਿਹਾ ਹੋਵੇਗਾ, ਤਾੜੀਆਂ ਵੀ ਤਾੜੀਆਂ ਵੀ ਮਾਰੀਆਂ ਵਾ, ਲੋਕ ਉਹਨਾਂ ਨੂੰ ਬੜਾ ਐਪਰੀਸ਼ੀਏਟ ਵੀ ਕੀਤਾ ਗਿਆ ਵੀ ਸ਼ਾਇਦ ਪਤਾ ਨਹੀਂ ਤੁਸੀਂ ਕਿੱਡਾ ਕੁ ਵਧੀਆ ਕੰਮ ਕੀਤਾ।
ਤਾੜੀਆਂ ਮਾਰੀਆਂ ਸਾਰਿਆਂ ਨੇ ਖੁੱਲ੍ਹ ਕੇ।
ਮੇਰੇ ਹਿਸਾਬ ਦੇ ਨਾਲ ਤਾਂ ਉੱਥੇ ਬੈਠੇ ਹੀ ਸਾਰੇ ਮੂਰਖ ਆ ਵੀ ਕਿਸੇ ਦੇ ਇੱਕ ਦੇ ਵੀ ਮਤਲਬ ਉਹ ਕੰਨ ਤੇ ਜੂੰ ਨਹੀਂ ਸਰਕੀ ਵੀ ਇਹ ਚੀਜ਼ ਗਲਤ ਆ।
ਹੂੰ ਹੂੰ
ਤੇ ਬਾਕੀ ਸਾਡੇ ਜਿਹੜੇ ਸਰਮੌਰ ਸੰਸਥਾਵਾਂ ਨੇ, ਇੱਕ ਨਾ ਗੱਲ ਉੱਥੇ ਹੋਰ ਆ, ਤੁਸੀਂ ਇੱਕ ਉਹ ਜਿੱਥੇ ਉਹ ਨੱਚ ਰਹੇ ਆ ਨਾ, ਉਹਦੇ ਪਿਛਲੇ ਪਾਸੇ ਲਿਖਿਆ ਹੋਇਆ ਗੁਰੂ ਨਾਨਕ ਦੇਵ ਜੀ ਯੂਨੀਵਰਸਿਟੀ ਹੈ ਨਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਭੰਗੜੇ ਪੈ ਰਹੇ ਆ।
ਯੂਨੀਵਰਸ। ਹੂੰ
ਮਤਲਬ ਉਹ ਸੈਲੀਬ੍ਰੇਟ ਵੀ ਦੇਖ ਲਓ ਵੀ ਬਾਬਾ ਨਾਨਕ ਕਹਿ ਰਿਹਾ ਨੱਚਣ ਕੁੱਦਣ ਮਨ ਕਾ ਚਾਉ।
ਹੂੰ
ਗੁਰੂ ਨਾਨਕ ਪਾਤਸ਼ਾਹ ਜੀ ਤੇ ਕਹਿੰਦੇ ਤੇ ਇਹਦੇ ਕਿਹੜੇ ਮਨ ਦਾ ਚਾਅ ਵਾ, ਵੈਸੇ ਇਹਦੇ ਨਾਲ ਹੁੰਦਾ ਕੁਝ ਨਹੀਂ ਆ ਵੀ ਇਹ ਨੱਚਣਾ ਕੋਈ ਸਾਡਾ ਸੱਭਿਆਚਾਰ ਨਹੀਂ ਆ।
ਹੂੰ
ਗੁਰੂ ਨਾਨਕ ਦੇ ਮਹਾਰਾਜ ਜੀ ਨਾਮ ਦੇ ਉੱਪਰ ਯੂਨੀਵਰਸਿਟੀ ਹੋਵੇ, ਜਿੱਥੇ ਤਾਂ ਕੋਈ ਗੁਰਬਾਣੀ ਦਾ ਪ੍ਰਚਾਰ ਹੋਣਾ ਚਾਹੀਦਾ, ਪੱਗ ਦਾ ਪ੍ਰਚਾਰ ਹੋਣਾ ਚਾਹੀਦਾ, ਕੇਸਾਂ ਦਾ ਪ੍ਰਚਾਰ ਹੋਣਾ ਚਾਹੀਦਾ, ਸਿੱਖੀ ਦਾ ਪ੍ਰਚਾਰ ਹੋਣਾ ਚਾਹੀਦਾ, ਉੱਥੇ ਭੰਗੜੇ ਦਾ ਪ੍ਰਚਾਰ ਹੋ ਰਿਹਾ।
ਹੂੰ ਹੂੰ ਹੂੰ
ਭੰਗੜੇ ਦਾ ਪ੍ਰਚਾਰ ਕਰਕੇ ਵੀ ਕੀ ਵਿਖਾਇਆ ਰਿਹਾ ਵੀ ਕੇਸਾਂ ਦੀ ਅਹਿਮੀਅਤ ਕੋਈ ਨਹੀਂ ਆ।
ਹੂੰ
ਜਿਹੜੀ ਮਹਾਰਾਜ ਦੀ ਬਾਣੀ ਜਾਂ ਸਿੱਖੀ ਸਿਧਾਂਤ ਤੇ ਗੱਲ ਕਹਿੰਦਾ ਵੀ ਸਾਬਤ ਸੂਰਤ ਦਸਤਾਰ ਸਿਰਾ, ਵੀ ਅਸੀਂ ਸਾਬਤ ਸੂਰਤ ਰਹਿਣਾ ਵਾ, ਸਾਡੇ ਉੱਪਰ ਦਸਤਾਰਾਂ ਸੋਭਦੀਆਂ ਨੇ, ਜਿਹੜਾ ਸਿਧਾਂਤ ਹੈ ਉਹਦੇ ਬਿਲਕੁਲ ਉੱਥੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਉਲਟ ਹੋ ਰਿਹਾ।
ਹੂੰ
ਤੇ ਅੱਜ ਵੀ ਜਿਹੜੇ ਉੱਥੇ ਨੌਜਵਾਨ ਉਸ ਯੂਨੀਵਰਸਿਟੀ ਦੇ ਵਿੱਚ ਐਕਟਿਵ ਆ, ਇਹਨਾਂ ਮੁੱਦਿਆਂ ਤੇ ਉਹ ਬੋਲਦੇ ਰਹਿੰਦੇ ਆ, ਚਾਹੇ ਉਹ ਸਾਥ ਵਾਲੇ ਨੌਜਵਾਨ ਹੋਣ ਜਾਂ ਹੋਰ ਨੌਜਵਾਨ ਹੋਣ, ਉਹਨਾਂ ਨੂੰ ਵੀ ਮਤਲਬ ਉਹਨਾਂ ਉਸਤਾਦਾਂ ਨੂੰ ਜਿਹੜੇ ਉਹ ਸਾਹਮਣੇ ਬੈਠੇ ਜੱਜ, ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਇਹ ਕੀਤਾ ਕੀ ਆ ਤੁਸੀਂ, ਵੀ ਕਿਹੜੇ ਕਿਹੜੇ ਆਧਾਰ ਤੇ ਉਹਨਾਂ ਨੂੰ ਤੁਸੀਂ ਜੇਤੂ ਕਰਾਰ ਦਿੱਤਾ, ਜਾਂ ਉਹ ਨੌਜਵਾਨ ਜਿਹੜੇ ਜਿੱਤੇ ਆ ਪੱਗਾਂ ਲਾਹ ਕੇ ਵੀ ਆਪਣੇ ਕੇਸਾਂ ਦੀ ਬੇਅਦਬੀ ਕਰਾ ਕੇ, ਉਹ ਪੁੱਛਣਾ ਚਾਹੀਦਾ ਉਹਨਾਂ ਨੂੰ ਵੀ ਜਿਹੜੇ ਜੱਜ ਆ।
ਬਿਲਕੁਲ। ਹੂੰ ਹੂੰ ਜਿਹੜੇ ਜਿਹੜੇ ਲੋਕਾਂ ਨੇ ਉੱਥੇ ਤਾੜੀਆਂ ਮਾਰੀਆਂ, ਸੀਟੀਆਂ ਮਾਰੀਆਂ, ਭਾਵੇਂ ਮੁੰਡੇ ਸੀਗੇ, ਕੁੜੀਆਂ ਸੀਗੀਆਂ, ਜੋ ਵੀ ਸੀਗੇ, ਭਾਵੇਂ ਉੱਥੋਂ ਦੇ ਟੀਚਰ ਸੀਗੇ, ਪ੍ਰਿੰਸੀਪਲ ਜੋ ਵੀ ਸੀਗੇ, ਉਹ ਉਹਨਾਂ ਨੂੰ ਕਿਵੇਂ ਦੇਖਦੇ ਹੋ ਕਿ ਉਹਨਾਂ ਨੇ ਹੱਲਾਸ਼ੇਰੀ ਦਿੱਤੀ ਉਹਨਾਂ ਨੂੰ? ਉਹਨਾਂ ਨੂੰ ਪਤਾ ਨਹੀਂ ਸੀ ਕਿ ਇਤਿਹਾਸ ਕੀ ਹੈ ਸਾਡਾ ਪਿੱਛੇ ਵੀ ਅਸੀਂ, ਜਿਵੇਂ ਤੁਸੀਂ ਜ਼ਿਕਰ ਕੀਤਾ ਭਾਈ ਤਾਰੂ ਜੀ ਦਾ, ਉਹਨਾਂ ਨੇ ਇਤਿਹਾਸ ਭੁੱਲ ਗਏ ਸੀਗੇ, ਉਹਨਾਂ ਨੂੰ ਇਹੀ ਬਸ ਇਕੱਲਾ ਦਿਖਿਆ ਗਿਆ ਵੀ ਇਹ ਵਧੀਆ ਨੱਚ ਗਿਆ।
ਉਹ ਹੋ ਗਿਆ ਨਾ ਉੱਥੇ ਨਾ ਵੇਖੋ ਵੇਖ ਹੋ ਗਿਆ, ਜਿੱਦਾਂ ਭੇਡ ਚਾਲ ਹੁੰਦੀ ਆ ਨਾ ਵੀ ਇੱਕ ਨੇ ਤਾੜੀਆਂ ਮਾਰੀਆਂ, ਦੂਜਿਆਂ ਨੇ ਵੀ, ਉਹ ਸਾਰਿਆਂ ਨੂੰ ਉੱਥੇ ਇਦਾਂ ਮਹਿਸੂਸ ਹੋਇਆ ਵੀ ਜਿੱਦਾਂ ਵਧੀਆ ਹੋ ਗਿਆ, ਵੀ ਇੱਕ ਭੇਡ ਛੱਪੜ 'ਚ ਵੜ ਜੇ ਦੂਜੀਆਂ ਆਪੇ ਵੜ ਜਾਂਦੀਆਂ, ਦੂਜੀਆਂ ਨੂੰ ਧੱਕਣ ਦੀ ਲੋੜ ਨਹੀਂ ਪੈਂਦੀ।
ਹੂੰ ਹੂੰ ਬਿਲਕੁਲ ਧੱਕਣ ਦੀ ਲੋੜ।
ਤੇ ਉੱਥੇ ਭੇਡ ਚਾਲ ਹੋਈ ਆ ਵੀ ਵੇਖੋ ਵੇਖ, ਇੱਕ ਨੇ ਤਾੜੀਆਂ ਮਾਰੀਆਂ, ਦੂਜੇ ਨੇ, ਤੀਜੇ ਨੇ, ਬਸ ਉਹਨਾਂ ਨੂੰ ਵੀ ਕਰਤਾ ਵੀ ਹਾਂ ਤੁਸੀਂ ਬੜਾ ਵਧੀਆ ਕੰਮ ਕਰਨ ਦੇ ਜੋ, ਤੇ ਉਹਨਾਂ ਨੇ ਪੰਪ ਛਕ ਲਿਆ, ਉਹ ਆਪਣਾ ਦਸਤਾਰ ਲਾਹ ਕੇ ਤੇ ਉਹ ਨੱਚੀ ਗਿਆ ਕੇਸਾਂ ਦੀ ਬੇਅਦਬੀ ਕਰਾ ਕੇ।
ਹੂੰ
ਇਹ ਮੇਨ ਤੇ ਇਹੋ ਲੱਗਦਾ ਮੈਨੂੰ।
ਦੂਜੇ ਪਾਸੇ ਚਮਕੀਲਾ ਬੜਾ ਮਸ਼ਹੂਰ ਹੋ ਰਿਹਾ ਇਹਨਾਂ ਦਿਨਾਂ ਦੇ ਵਿੱਚ, ਪਹਿਲਾਂ ਵੀ ਮਸ਼ਹੂਰ ਸੀਗੇ, ਇਸ ਕਰਕੇ ਮਸ਼ਹੂਰ ਸੀਗੇ, ਕਹਿੰਦੇ ਲੱਚਰ ਗੀਤ ਬੜੇ ਗਾਏ ਨੇ। ਸਿੰਘਾਂ ਨੇ ਵੀ ਸਮਝਾਇਆ, ਨਹੀਂ ਬਾਜ਼ ਆਏ, ਮੁਆਫੀ ਵੀ ਮੰਗੀ, ਬੜੀਆਂ ਚੀਜ਼ਾਂ ਨੇ। ਹੁਣ ਗੀ ਫਿਲਮ ਆ ਰਹੀ ਹੈ, ਦਲਜੀਤ ਦੋਸਾਂਝ ਜਿਹੜੇ ਨੇ ਉਹ ਫਿਲਮ ਲੈ ਕੇ ਆ ਰਹੇ ਨੇ। ਦਲਜੀਤ ਦੀਆਂ ਹੋਰ ਵੀ ਬੜੀਆਂ ਫਿਲਮਾਂ ਨੇ ਜਿਹੜੀਆਂ ਸੇਧ ਦਿੰਦੀਆਂ ਲੋਕਾਂ ਨੂੰ। ਤੁਹਾਨੂੰ ਕੀ ਲੱਗਦਾ ਕਿ ਚਮਕੀਲਾ ਇਹਨਾਂ ਦਿਨੀ ਚਰਚਾ ਦੇ ਵਿੱਚ ਹੈ, ਕੀ ਹੈ ਚਮਕੀਲਾ ਅਸਲ ਦੇ ਵਿੱਚ?
ਵੇਖੋ, ਚਮਕੀਲੇ ਨੇ ਜਿਹੜੇ ਗਾਣੇ ਕੱਢੇ ਨਾ, ਵੈਸੇ ਸਾਡੀ ਨਾ ਕਿਸੇ ਬੰਦੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੁੰਦੀ ਸਿੱਖ ਦੀ।
ਹੂੰ
ਸਿੱਖ ਸਦੋਂ ਵੀ ਲੜਦਾ ਵਾ, ਉਹ ਆਪਣੇ ਸਿਧਾਂਤ ਨੂੰ ਮੁੱਖ ਰੱਖ ਕੇ ਲੜਦਾ ਵੀ ਪੰਜਾਬ ਦੀ ਧਰਤੀ ਦਾ ਜਿਹੜਾ ਸੱਭਿਆਚਾਰ ਆ, ਪੰਜਾਬ ਦੀ ਧਰਤੀ ਦਾ ਜਿਹੜਾ ਵਾਤਾਵਰਨ ਆ, ਉਹ ਆਪਣੇ ਆਪ ਦੇ ਵਿੱਚ ਇੱਕ ਵੱਖਰਾ ਵਿਲੱਖਣ ਹੈ ਦੁਨੀਆ ਤੋਂ।
ਹੂੰ ਵਿਚਾਰਧਾਰਾ।
ਵਿਚਾਰਧਾਰਾ ਲਾ ਲਓ ਜਾਂ ਸਾਡਾ ਸਿਧਾਂਤ ਲਾ ਲਓ। ਹੁਣ ਤੁਸੀਂ ਇੱਕ ਗੱਲ ਦੇਖੋ, ਜਿਹੜਾ ਚਮਕੀਲਾ ਵਾ ਉਹਨੂੰ ਅੱਜ ਪ੍ਰਮੋਟ ਕੀਤਾ ਜਾ ਰਿਹਾ ਵੀ ਤੀਹ ਚਾਲੀ ਸਾਲ ਦੇ ਇਤਿਹਾਸ ਦੇ ਵਿੱਚ ਜਾਂ ਉਹ ਅੱਸੀ ਦਾ ਦਹਾਕਾ, ਉਹਦੇ ਤੋਂ ਬਾਅਦ ਦੇ ਵਿੱਚ ਅੱਜ ਚਮਕੀਲਾ ਚੁੱਕ ਕੇ ਬਾਹਰ ਲਿਆਂਦਾ ਵੀ ਚਮਕੀਲਾ ਸ਼ਾਇਦ ਪੰਜਾਬ ਦਾ ਹੀਰੋ ਆ ਜਾਂ ਲੋਕਾਂ ਦਾ ਹੀਰੋ ਆ।
ਹੂੰ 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 ਹੂੰ
ਹੁਣ ਜਿਹੜਾ ਚਮਕੀਲਾ ਉਹ ਸਾਡਾ ਹੀਰੋ ਕਦੀ ਵੀ ਨਹੀਂ ਹੋ ਸਕਦਾ, ਖਾਸ ਕਰਕੇ ਪੰਜਾਬ ਦੀ ਧਰਤੀ ਦੇ ਲੋਕਾਂ ਦਾ।
ਹੂੰ ਇਹ ਕਿਹਾ ਵੀ ਨਹੀਂ ਕਿਸੇ ਨੇ ਵੀ ਸਾਡਾ ਹੀਰੋ ਹੈ ਜਾਂ ਫਿਲਮ ਦੇ ਵਿੱਚ ਕਿ ਜਾਣ ਕੇ ਪਰ- ਹੂੰ
ਨਹੀਂ ਨਹੀਂ, ਉਹਨੂੰ ਉਹਨੂੰ ਫਿਲਮ ਦੇ ਫਿਲਮ ਦੇ ਵਿੱਚ ਬਣਾਇਆ ਜਾਵੇਗਾ ਨਾ, ਜਿਹੜੇ ਹਿਸਾਬ ਨਾਲ ਚਮਕੀਲਾ ਚਮਕੀਲਾ ਇੰਟਰਨੈਟ ਤੇ ਕਰਾਈ ਪਈ ਹੈ ਦਲਜੀਤ ਦੋਸਾਂਝ ਨੇ, ਉਸ ਹਿਸਾਬ ਦੇ ਨਾਲ ਤੇ ਚਮਕੀਲਾ ਹੀ ਹੀਰੋ, ਹੋਰ ਉਹ 'ਚ ਦੀਪ ਹੇਰਾਂ ਨੂੰ ਤੇ ਹੀਰੋ ਉਹਨਾਂ ਨੇ ਬਣਾਉਣਾ ਨਹੀਂ ਹੈ, ਉਹਨਾਂ ਦੀ ਤਾਂ ਕਿਰਦਾਰ ਕੁਸ਼ੀ ਕਰਨਗੇ, ਇੰਨਾ ਸਾਨੂੰ ਪਤਾ।
ਹੂੰ ਹੂੰ ਹੂੰ
ਤੇ ਜਿਹੜਾ ਚਮਕੀਲਾ ਵਾ ਉਹਨੇ ਦਿਓਰ ਤੇ ਭਰਜਾਈ ਦੇ ਰਿਸ਼ਤੇ ਨੂੰ, ਮਤਲਬ ਉਹਦੇ ਉੱਪਰ ਜੋ ਉਹਨੇ ਗੰਦ ਬਕਿਆ ਆਪਣੇ ਗੀਤਾਂ ਦੇ ਵਿੱਚ, ਦਿਓਰ ਤੇ ਭਰਜਾਈ ਦਾ ਇੱਕ ਸਾਡੇ ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਭਰਜਾਈਆਂ ਮਾਵਾਂ ਸਮਾਨ ਹੁੰਦੀਆਂ, ਤੇ ਉਹਨੇ ਦਿਓਰ ਤੇ ਭਰਜਾਈ ਦੀ ਜੋ ਵੀ ਉਹ ਸੰਗੀਨ ਰਾਤਾਂ ਦੀ ਜੋ ਵੀ ਉਹ ਗੱਲ ਕਰਦਾ, ਮਤਲਬ ਉਹ ਸਮਾਜ ਦੇ ਵਿੱਚ ਦੱਸਣ ਵਾਲੀ ਨਹੀਂ ਹੈਗੀ।
ਹੂੰ ਮਾਵਾ ਜੀ। ਹੂੰ
ਤੇ ਦੂਸਰੀ ਉਹਨੇ ਜੀਜੇ ਤੇ ਸਾਲੀ ਦੀ ਜਿਹੜੀ ਆਪਣੇ ਗਾਣਿਆਂ ਦੇ ਵਿੱਚ ਗੱਲ ਕਰਦਾ, ਫਿਰ ਉਹ ਵੀ ਮੈਂ ਤੈਨੂੰ ਨਹਾਉਂਦੀ ਨੂੰ ਦੇਖ ਲਿਆ, ਉਹ ਫਲਾਨਾ ਦੇਖ ਲਿਆ, ਉਹ ਗੱਲਾਂ ਕਰਦਾ ਵੀ ਉਹ ਉਹ ਸਾਡੇ ਸੱਭਿਆਚਾਰ ਦਾ ਹਿੱਸਾ ਨਹੀਂ।
ਹੂੰ ਹੂੰ
ਅਸੀਂ ਅਸੀਂ ਨਹਾਉਂਦਿਆਂ ਨੂੰ ਵੇਖਣ ਵਾਲੇ ਨਹੀਂ, ਅਸੀਂ ਤਨ ਢੱਕਣ ਵਾਲਿਆਂ ਚੋਂ ਆ। ਸਾਡਾ ਇਤਿਹਾਸ, ਸਾਡੀ ਅਠਾਰ੍ਹਵੀਂ ਸਦੀ ਦਾ ਇਤਿਹਾਸ ਇਹ ਆ ਵੀ ਜੇਕਰ ਗਜਨੀ ਦੇ ਬਾਜ਼ਾਰ ਜੇਕਰ ਕੋਈ ਧੀ ਭੈਣ ਦੀ ਇੱਜ਼ਤ ਲੁੱਟੀ ਜਾ ਰਹੀ ਆ, ਅਸੀਂ ਬਚਾਉਣ ਵੱਲ ਜਾਂਦੇ ਹਾਂ।
ਭਾਵੇਂ ਗਜਨੀ ਦੇ ਬਜਾਏ। ਹੂੰ
ਅਸੀਂ ਆਪਣੀ ਜਿਹੜੀ ਆ ਬਗਾਨੀਆਂ ਵਾਂ, ਭਾਵੇਂ ਹਿੰਦੂਆਂ ਦੀਆਂ, ਭਾਵੇਂ ਮੁਸਲਮਾਨ, ਭਾਵੇਂ ਕਿਸੇ ਵੀ ਧਰਮ ਦੀ ਕੋਈ ਧੀ ਆ, ਅਸੀਂ ਉਹਨੂੰ ਭੈਣ ਮੰਨਦੇ ਹਾਂ। ਜਿਹੜੀ ਸਾਡੀ ਬਰਾਬਰ ਦੀ ਆ ਉਹ ਭੈਣ ਆ, ਜਿਹੜੀ ਛੋਟੀ ਆ ਉਹ ਧੀ ਆ, ਜਿਹੜੀ ਵੱਡੀ ਉਹ ਮਾਂ ਸਮਾਨ ਆ। ਵੀ ਅਸੀਂ ਇੰਨੀ ਇੱਜ਼ਤ ਦਿੰਦੇ ਹਾਂ ਔਰਤ ਨੂੰ, ਕਿਉਂਕਿ ਸਾਡੇ ਜਿਹੜੀ ਗੁਰਬਾਣੀ ਆ ਉਹ ਵੀ ਔਰਤ ਨੂੰ ਇੱਜ਼ਤ ਦਿੰਦੀ ਆ ਤੇ ਅਸੀਂ ਵੀ ਉਸੇ ਸਿਧਾਂਤ 'ਤੇ ਚੱਲ ਕੇ ਔਰਤ ਨੂੰ ਇੱਜ਼ਤ ਦਿੰਦੇ ਹਾਂ।
ਹੂੰ ਹੂੰ
ਪਰ ਚਮਕੀਲੇ ਦੇ ਗਾਣਿਆਂ ਦੇ ਵਿੱਚ ਔਰਤ ਦੀ ਇੱਜ਼ਤ ਨਹੀਂ ਹੈ, ਔਰਤ ਦੀ ਬੇਅਦਬੀ ਕੀਤੀ ਗਈ ਆ।
ਹੂੰ
ਔਰਤ ਨੂੰ ਇੱਕ ਬੜੇ ਗਲਤ ਤਰੀਕੇ ਦੇ ਨਾਲ ਵਿਖਾਇਆ ਗਿਆ ਵੀ ਸ਼ਾਇਦ ਉਹਦਾ ਔਰਤ ਦੇ ਕਰੈਕਟਰ ਇੱਦਾਂ ਦੇ ਹੁੰਦੇ ਆ, ਉਹ 'ਚ ਵੀ ਉਹ ਜੋ ਵੀ ਆਪਣੇ ਗਾਣਿਆਂ ਦੇ ਵਿੱਚ ਬੋਲਦਾ ਸੀ।
ਹੂੰ ਹੂੰ
ਹੁਣ ਔਰਤ ਤਾਂ ਮਾਤਾ ਭਾਗ ਕੌਰ ਵੀ ਆ, ਔਰਤ ਬੀਬੀ ਉਪਕਾਰ ਕੌਰ ਵੀ ਹੈ, ਹੋਰ ਮੈਂ ਕਿੰਨੀਆਂ ਕੁ ਮਾਤਾ ਗੁਜਰ ਕੌਰ ਜੀ ਆ ਜਿਨ੍ਹਾਂ ਦਾ।
ਉਹ ਤਾਂ ਇਹ ਵੀ ਕਹਿ ਦੇਣਗੇ ਕਿ ਦਲਜੀਤ ਨੇ ਕਿਹੜਾ ਕੋਈ ਮਾੜਾ ਕਿਰਦਾਰ ਕੀਤਾ ਜਾਂ ਮਾੜੀ ਕੋਈ ਗੱਲ ਰੱਖੀ ਹੈ। ਫਿਲਮ ਦੇਖੋਗੇ, ਪਹਿਲਾਂ ਵੀ ਜੋੜੀ ਆਈ ਹੈ, ਉਹ ਵੀ ਚਮਕੀਲਾ ਹੀ ਸੀਗਾ, ਹੁਣ ਚਮਕੀਲਾ ਹਿੰਦੀ ਦੇ ਵਿੱਚ ਬਣਦੀ ਹੈ। ਕਹਿੰਦੇ ਉਹਦੇ 'ਚ ਕੋਈ ਗਲਤ ਨਹੀਂ ਦਿਖਾਇਆ, ਕੋਈ ਅਜਿਹਾ ਸ਼ਬਦ ਨਹੀਂ ਵਰਤਿਆ, ਅਸੀਂ ਸਾਰੀ ਸਹੀ ਚੀਜ਼ ਦਿਖਾਈ ਹੈ ਕਿ ਜੋ ਜਿਹੜੀ ਚੀਜ਼ ਸੀਗੀ ਉਹਦੀ ਜਰਨੀ ਸੀਗੀ ਕਿ ਉਹਨੇ ਕਿਵੇਂ ਮਿਹਨਤ ਕੀਤੀ, ਕਿੱਥੋਂ ਤੱਕ ਪਹੁੰਚਿਆ, ਇਹ ਚੀਜ਼ਾਂ ਦਿਖਾਈਆਂ। ਕਹਿੰਦੇ ਉਹਦੇ 'ਚ ਤਾਂ ਗਲਤ ਕੋਈ ਸ਼ਬਦ ਨਹੀਂ ਵਰਤਿਆ, ਕਹਿੰਦੇ ਨਾ ਕੋਈ ਗਲਤ ਗੀਤ ਪਾਇਆ ਉਹ 'ਚ।
ਨਹੀਂ, ਉਹ 'ਚ ਜਦੋਂ ਫਿਲਮ ਆਵੇਗੀ ਨਾ ਫਿਰ ਪਬਲਿਕ ਦੇ ਵਿੱਚ ਪਤਾ ਲੱਗ ਜਾਣਾ।
ਇਸ ਤੋਂ ਪਹਿਲਾਂ ਜੋੜੀ ਆ ਚੁੱਕੀ ਹੈ, ਕਹਿੰਦੇ ਉਹਦੇ 'ਚ ਕੁਛ ਨਹੀਂ ਅਜਿਹਾ ਹੈਗਾ।
ਨਹੀਂ, ਇਹਦੇ ਵਿੱਚ ਹੋਊਗਾ ਇਹ ਪੱਕਾ, ਜਿਹੜੇ ਹਿਸਾਬ ਨਾਲ ਚਮਕੀਲਾ ਇਹਨਾਂ ਨੇ ਚੁੱਕਿਆ ਨਾ, ਤਾਂ ਵੀ ਚਮਕੀਲਾ ਚਮਕੀਲਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹਨਾਂ ਨੇ ਕਰਵਾਇਆ, ਇਹਦੇ ਵਿੱਚ ਚਮਕੀਲੇ ਨੂੰ ਹੀਰੋ ਬਣਾਇਆ ਗਿਆ।
ਹੂੰ ਹੂੰ
ਮੈਂ ਕਹਿੰਦਾ ਵੀ ਚਲੋ ਜੇ ਗਲਤ ਨਹੀਂ ਵਿਖਾਇਆ ਗਿਆ, ਉਹ 'ਚ ਦੀਪ ਹੀਰਾ ਨੂੰ ਕਹਿ ਰਹੇ ਨੇ ਦੀਪ ਹੇਰਾ ਫਿਲਮ ਆ ਰਹੀ ਆ, ਦੀਪ ਹੇਰਾ ਦੀਪ ਹੇਰਾ ਦੀਪ ਹੇਰਾ ਕਰਵਾ ਦਿੰਦੇ ਵੀ ਉਹ ਪੰਜਾਬ ਦਾ ਖਾੜਕੂ ਸਿੰਘ ਹੀ ਐਡਾ ਵੱਡਾ ਨੌਜਵਾਨ ਸੀ, ਫਿਰ ਤਾਂ ਜਾਂ ਉਹਦੇ ਨਾਮ ਤੇ ਫਿਲਮ ਕੱਢਦੇ, ਨਹੀਂ ਕੱਢ ਸਕਦੇ।
ਹੂੰ ਅੱਛਾ, ਤੁਹਾਨੂੰ ਇਹ ਵੀ ਕਿਤੇ ਨਾ ਕਿਤੇ ਤੁਹਾਡੇ ਮਨ ਦੇ ਵਿੱਚ ਸਵਾਲ ਹੈਗਾ ਕਿ ਜਿਹੜੇ ਉਸ ਵੇਲੇ ਦੇ ਖਾੜਕੂ ਸਿੰਘ ਸੀਗੇ, ਜਿਹੜੀਆਂ ਚੀਜ਼ਾਂ ਹੋਈਆਂ ਸੀਗੀਆਂ ਉਸ ਵੇਲੇ ਦੀਆਂ ਗਲਤ ਉਸ ਦੇ ਵਿੱਚ ਦਿਖਾ ਦੇਣਗੇ ਕਿ ਉਦੋਂ ਇਹਨਾਂ ਨੇ ਇਹ ਕੀਤਾ ਸੀਗਾ, ਉਸ ਚਮਕੀਲੇ ਦੇ ਨਾਲ ਇਹ ਚੀਜ਼ਾਂ ਕੀਤੀਆਂ ਸੀਗੀਆਂ। ਇਹ ਤੁਹਾਡੇ ਥਾਟ ਚੱਲ ਰਿਹਾ ਮਨ ਦੇ ਵਿੱਚ?
ਹਾਂ, ਇਹੀ ਚੱਲ ਰਿਹਾ ਵੀ ਉਹਨਾਂ ਨੇ ਸ਼ਾਇਦ ਖਾੜਕੂ ਸਿੰਘਾਂ ਦੀ ਜਿਹੜੀ ਆ ਕਿਰਦਾਰ ਕੁਸ਼ੀ ਕਰਨਗੇ, ਚਮਕੀਲੇ ਨੂੰ ਹੀਰੋ ਦਰਸਾਉਣਗੇ।
ਹੂੰ ਹੂੰ
ਵੀ ਸਾਡੇ ਮਨ ਦੇ ਵਿੱਚ ਇਹੀ ਆ ਤੇ ਹੋਣਾ ਵੀ ਇਹੀ ਕੁਝ ਆ ਵੀ ਜਿੱਥੋਂ ਤੱਕ ਜੇ ਤਾਂ ਉਹਦਾ ਪਹਿਲਾ ਪਹਿਲਾ ਇਹ ਜੀਵਨ ਵਿਖਾਉਣਗੇ ਵੀ ਜਾਂ ਜਿੱਦਾਂ ਉਹ ਉਹਨੂੰ ਸਰਕਾਰ ਦੀ ਸ਼ਹਿ ਦੇ ਅੱਸੀ ਜੀ ਕਿਉਂ ਸਾਹਮਣੇ ਆਉਂਦਾ ਚਮਕੀਲਾ?
ਹੂੰ ਹੂੰ
ਚਮਕੀਲਾ ਅੱਸੀ, ਚੁਰਾਸੀ, ਇਕਾਨਵੇਂ, ਬਾਨਵੇਂ ਤੋਂ ਬਾਅਦ ਵੀ ਆ ਸਕਦਾ, ਚਮਕੀਲਾ ਅੱਸੀ ਤੋਂ ਪਹਿਲਾਂ ਵੀ ਆ ਸਕਦਾ, ਅੱਸੀ ਤੋਂ ਪਹਿਲਾਂ ਵੀ ਸੱਤਰ ਜਾਂ ਉਹਦੇ ਤੋਂ, ਪਰ ਉਹ ਉੱਥੇ ਕੀ ਕਿਉਂ ਉੱਭਰ ਕੇ ਬਾਹਰ ਆਇਆ ਜਦੋਂ ਇੱਕ ਪਾਸੇ ਸੰਘਰਸ਼ ਸਿਖਰਾਂ ਤੇ ਚੱਲ ਰਿਹਾ, ਆਜ਼ਾਦੀ ਦੀ ਲੜਾਈ ਚੱਲ ਰਹੀ, ਆਜ਼ਾਦੀ ਦੀ ਲਹਿਰ ਉੱਠੀ ਹੋਈ ਆ, ਉੱਥੇ ਹੀ ਚਮਕੀਲਾ ਕਿਉਂ ਬਾਹਰ ਆਇਆ?
ਹੂੰ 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 ਬਿਲਕੁਲ।
ਇਹ ਸੋਚਣਾ ਤੇ ਚਾਹੀਦਾ ਨਾ ਵੀ ਜਿਹੜੇ ਨੌਜਵਾਨਾਂ ਦੀ ਸੋਚ ਦੇ ਵਿੱਚ ਕੌਮ ਦਾ ਸੰਘਰਸ਼ ਪਿਆ, ਜਿਹੜੇ ਨੌਜਵਾਨਾਂ ਦੀ ਸੋਚ ਦੇ ਵਿੱਚ ਆਪਣੀਆਂ ਜਾਨਾਂ ਵਾਰਨ ਤੱਕ ਵੀ ਅਸੀਂ ਆਪਣੀ ਕੌਮ ਦੇ ਉੱਪਰ ਜਿਹੜੀਆਂ ਬਿਪਤਾਵਾਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਜਾ ਰਹੀਆਂ, ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ, ਉਸ ਪਾਸੇ ਨੌਜਵਾਨ ਲੱਗਾ ਰਿਹਾ।
ਹੂੰ
ਉਸੇ ਹੀ ਇੱਕ ਸਰਕਾਰ ਦੀ ਸ਼ਹਿ ਦੇ ਉੱਪਰ ਚਾਹੇ ਕੇ ਪੀ ਐਸ ਗਿੱਲ ਵਰਗੇ ਹੋਣ ਜਾਂ ਬੇਅੰਤੇ ਦੀ ਸਰਕਾਰ ਹੋਵੇ ਜਾਂ ਇਹ ਇਹ ਇਹਨਾਂ ਨੇ ਇੱਕ ਉਸ ਸਮੇਂ ਦੇ ਵਿੱਚ ਸਿੰਗਰਾਂ ਨੂੰ ਬਹੁਤ ਪ੍ਰਮੋਟ ਕੀਤਾ।
ਹੂੰ
ਇੱਥੋਂ ਤੱਕ ਜਸਵੀਰ ਜੱਸੀ ਦੀ ਪਿਛਲੀ ਇੰਟਰਵਿਊ ਦੇ ਵਿੱਚ ਵੀ ਉਹਨਾਂ ਕੇ ਪੀ ਐਸ ਦੀ ਕੇ ਪੀ ਐਸ ਗਿੱਲ ਦੀ ਗੱਲ ਕੀਤੀ ਸੀ ਵੀ ਸਾਹਮਣੇ ਬਿਠਾ ਲੈਂਦਾ ਸੀ, ਜੇਕਰ ਰਾਤ ਨੂੰ ਬੁਲਾ ਲਿਆ ਰਾਤ ਨੂੰ ਜਾਣਾ ਪੈਂਦਾ ਸੀ, ਦਿਨੇ ਬੁਲਾ ਲਿਆ ਦਿਨੇ ਜਾਣਾ ਪੈਂਦਾ ਸੀ, ਤੇ ਘੰਟਿਆਂ ਬੱਧੀ ਸਾਡੇ ਸਿਰ ਤੇ ਸੋਟਾ ਰੱਖ ਕੇ ਤੇ ਉਹ ਬੁਲਾਉਂਦਾ ਹੁੰਦਾ ਸੀ।
ਹੂੰ ਬਿਲਕੁਲ।
ਵੀ ਉਹ ਉਹ ਇਹ ਇਹਨਾਂ ਨੇ ਪ੍ਰਮੋਟ ਆਪ ਕੀਤਾ ਉਸ ਸਮੇਂ ਸਿੰਗਰਾਂ ਨੂੰ ਵੀ ਨੌਜਵਾਨ ਕੋਰੇ ਕਾਗਜ਼ ਵਰਗੇ ਹੁੰਦੇ ਆ, ਵੀ ਇਹਨਾਂ ਦੇ ਮਨਾਂ ਦੇ ਉੱਪਰ ਜੋ ਮਰਜ਼ੀ ਲਿਖ ਦਿਓ, ਜੇ ਤਾਂ ਸੰਘਰਸ਼ ਲਿਖਿਆ ਗਿਆ ਉਹ ਸੰਘਰਸ਼ ਵਾਲੇ ਪਾਸੇ, ਤੇ ਜਾਂ ਗਾਉਣ ਵਜਾਉਣ ਲਿਖ ਦਿਓ ਵੀ ਇਸ ਪਾਸੇ ਲੱਗੇ ਰਹਿਣ ਬਸ।
ਬਿਲਕੁਲ। ਮੈਂ ਅਖੀਰਲਾ ਸਵਾਲ ਕਰਨਾ ਚਾਹਾਂਗਾ, ਦਲਜੀਤ ਤਾਂ ਨਹੀਂ ਕਿਤੇ ਕੋਈ ਗਲਤ ਲੱਗ ਰਿਹਾ? ਕਿਉਂਕਿ ਦਲਜੀਤ ਦੀਆਂ ਤਾਂ ਹੋਰ ਵੀ ਬੜੀਆਂ ਚੀਜ਼ਾਂ ਆਈਆਂ ਨੇ, ਭਾਵੇਂ ਤੁਸੀਂ ਚੁਰਾਸੀ ਉਹਨਾਂ ਦੀ ਫਿਲਮ ਦੇਖੀ ਹੋਵੇ, ਉਹ 'ਚ ਕਿਰਦਾਰ ਬੜਾ ਸੋਹਣਾ ਕੀਤਾ ਉਹਨਾਂ ਨੇ, ਹੋਰ ਭਾਵੇਂ ਗੀਤ ਆਏ ਨੇ ਧਾਰਮਿਕ ਬਾਬੇ ਨਾਨਕ ਨੂੰ ਲੈ ਕੇ, ਬੜੀਆਂ ਚੀਜ਼ਾਂ ਨੇ। ਦਲਜੀਤ ਤਾਂ ਨਹੀਂ ਗਲਤ ਲੱਗ ਰਿਹਾ ਤੁਹਾਨੂੰ ਕਿ ਦਲਜੀਤ ਗਲਤ ਹੈਗਾ, ਉਹ ਇਸ ਚੀਜ਼ ਨੂੰ ਕਰ ਰਿਹਾ?
ਨਹੀਂ ਦੇਖੋ, ਕਰ ਤੇ ਦਲਜੀਤ ਹੀ ਰਿਹਾ ਨਾ, ਹੁਣ ਤੁਸੀਂ ਇੱਕ ਗੱਲ ਦੇਖੋ ਵੀ ਜੇਕਰ ਭਾਈ ਜਸਵੰਤ ਸਿੰਘ ਖਾਲੜਾ ਸਾਹਿਬ ਤੇ ਫਿਲਮ ਆਉਂਦੀ ਆ, ਉਹ ਤੇ ਸੈਂਸਰ ਬੋਰਡ ਪਾਬੰਦੀ ਲਾ ਦਿੰਦਾ ਕੁਝ ਸੀਨਾਂ ਤੇ ਵੀ ਆਹ ਜਿਹੜੇ ਸੀਨ ਆ ਵੀ ਇਹ ਨਹੀਂ ਵਿਖਾਉਣੇ।
ਹੂੰ
ਜਿਹੜੇ ਸਿੱਖਾਂ ਵਾਸਤੇ ਸਹੀ ਸੀਨ ਆ, ਬਿਲਕੁਲ ਉਹਨੇ ਸਹੀ ਕੀਤੇ ਹੋਣਗੇ ਜਸਵੰਤ ਸਿੰਘ ਖਾਲੜਾ ਸਾਹਿਬ ਦੀ ਫਿਲਮ ਤੇ। ਵੈਸੇ ਤਾਂ ਅਸੀਂ ਉਸ ਫਿਲਮ ਨੂੰ ਵੀ ਨਹੀਂ ਕਹਿੰਦੇ ਵੀ ਸਿੱਖਾਂ ਦਾ ਕਿਰਦਾਰ ਕਦੀ ਵੀ ਫਿਲਮਾਂ ਦੇ ਵਿੱਚ ਪੂਰਾ ਨਹੀਂ ਹੋ ਸਕਦਾ, ਤੇ ਨਾ ਹੀ ਰੋਲ ਕਰਨ ਵਾਲੇ ਕਦੀ ਸਿੱਖਾਂ ਦਾ ਕਿਰਦਾਰ ਪੂਰਾ ਕਰ ਸਕਦੇ ਆ, ਕਿਉਂਕਿ ਸਿੱਖ ਇੱਕ ਬਹੁਤ ਉੱਚੀ ਸੁੱਚੀ ਸੋਚ ਦਾ ਨਾਮ ਆ। ਸਿੱਖ ਦਾ ਕੋਈ ਤਨ, ਕੋਈ ਸਰੀਰ ਰੋਲ ਨਹੀਂ ਕਰ ਸਕਦਾ, ਤੇ ਨਾ ਹੀ ਉਹ ਰੋਲ ਕਰਨ ਵਾਲਿਆਂ ਦਾ ਓਡਾ ਵੱਡਾ ਕਿਰਦਾਰ ਆ ਜਿੰਨਾ ਵੱਡਾ ਕਿਰਦਾਰ ਸਾਡੇ ਸਿੰਘਾਂ ਸੂਰਮਿਆਂ ਦਾ ਸੀ ਭਾਈ ਜਸਵੰਤ ਸਿੰਘ ਖਾਲੜਾ ਸਾਹਿਬ ਦਾ। ਤੇ ਉਹ ਵੈਸੇ ਉਹਨਾਂ ਫਿਲਮਾਂ ਤੇ ਵੀ ਅਸੀਂ ਤੇ ਕਹਿੰਦੇ ਵੀ ਨਹੀਂ, ਸਾਡੇ ਜੇ ਕਿਸੇ ਸੂਰਮੇ ਤੇ ਫਿਲਮ ਆ ਰਹੀ ਉਹ ਵੀ ਨਹੀਂ ਬਣਨੀ ਚਾਹੀਦੀ, ਪਰ ਜੇਕਰ ਉਹ ਬਣਾਈ ਗਈ ਆ ਤੇ ਸੈਂਸਰ ਬੋਰਡ ਨੇ ਜਿੱਥੇ ਸਿੱਖਾਂ ਦੇ ਹੱਕ ਦੇ ਵਿੱਚ ਸੀਨ ਹੋਣਗੇ ਉਸ ਫਿਲਮ ਦੇ ਵਿੱਚ, ਉਹ 'ਤੇ ਸੈਂਸਰ ਬੋਰਡ ਨੇ ਪਾਬੰਦੀ ਲਾਤੀ। ਤੇ ਜਿਹੜੇ ਹੁਣ ਸਿੱਖਾਂ ਦੇ ਵਿਰੋਧ ਦੇ ਵਿੱਚ ਇਹ 'ਚ ਚਾਹੇ ਚਮਕੀਲਾ ਮਾਰਨਾ ਹੋਵੇ ਜਾਂ ਚਮਕੀਲੇ ਦੀ ਮਾਫੀ ਮੰਗਣੀ ਹੋਵੇ ਜਾਂ ਜੋ ਕੁਝ ਵੀ ਉਹ ਜਿਹੜੇ ਸੀਨ ਇਹਨਾਂ ਨੇ ਪਾਏ ਹੋਣਗੇ ਵਿੱਚ, ਤੇ ਉਹ ਸੈਂਸਰ ਬੋਰਡ ਕਦੇ ਨਹੀਂ ਕਟਾਵੇਗਾ, ਕਿਉਂਕਿ ਉਹਦੇ ਵਿੱਚ ਸਿੱਖਾਂ ਨੂੰ ਨੀਵਾਂ ਵਿਖਾਇਆ ਗਿਆ ਹੋਵੇਗਾ।
ਬਿਲਕੁਲ, ਬਹੁਤ ਸ਼ੁਕਰੀਆ। ਚਮਕੌਰ ਸਿੰਘ ਜੀ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਇਹ ਦੋ ਮੁੱਦਿਆਂ ਦੇ ਉੱਤੇ ਖਾਸ ਤੌਰ ਤੇ ਗੱਲ ਕੀਤੀ ਹੈ, ਜਿਸ ਤਰੀਕੇ ਦੇ ਨਾਲ ਨੌਜਵਾਨ ਨੇ ਆਪਣੀ ਪੱਗ ਲਾਹ ਕੇ ਸਟੇਜ ਦੇ ਉੱਤੇ ਰੱਖ ਦਿੱਤੀ ਤੇ ਉੱਥੇ ਬੈਠੇ ਜੱਜਾਂ ਨੇ ਉਹਨੂੰ ਸਨਮਾਨਿਤ ਕਰਤਾ, ਟੀਮ ਨੂੰ ਜਿਤਾ ਦਿੱਤਾ। ਦੂਜੇ ਪਾਸੇ ਚਮਕੀਲੇ ਦੀ ਗੱਲ ਹੋ ਰਹੀ ਸੀਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।